ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DDS news ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਵਾਗਤ ਕਰਦਾ ਹਾਂ। ਖਬਰ ਸਾਹਮਣੇ ਆ ਰਹੀ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਅਧੀਨ ਪੈਂਦੇ ਥਾਣਾ ਹਾਜੀਪੁਰ ਤੋਂ, ਜਿੱਥੇ ਅੱਜ ਪੁਲਿਸ ਹੱਥ ਵੱਡੀ ਸਫਲਤਾ ਲੱਗੀ ਹੈ। ਜਾਣਕਾਰੀ ਮੁਤਾਬਕ ਇੰਸਪੈਕਟਰ ਅਮਰਜੀਤ ਕੌਰ, ਮੁੱਖ ਥਾਣਾ ਅਫਸਰ ਹਾਜੀਪੁਰ ਦੀ ਅਗਵਾਈ ਹੇਠ ਤਫਤੀਸ਼ ਦੌਰਾਨ ASI Gurvinderjit Singh ਨੇ ਸਮੇਤ ਪੁਲਿਸ ਪਾਰਟੀ ਮੁਕੱਦਮਾ ਵਿੱਚ ਆਰੋਪੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਆਰੋਪੀ ਦੇ ਦੱਸਣ ਤੇ ਦੋ ਹੋਰ ਚੋਰੀਸ਼ੁਦਾ ਗੱਡੀਆਂ ਜੋ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੀਆਂ ਸੀ ਅਤੇ ਜਾਅਲੀ ਨੰਬਰ ਪਲੇਟਾਂ ਵੀ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ। ਆਰੋਪੀ ਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਅਤੇ ਜਿਸ ਦਾ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਇਸ ਨੇ ਹੋਰ ਕਿੱਥੇ-ਕਿੱਥੇ ਵਾਰਦਾਤਾਂ ਕੀਤੀਆਂ ਹਨ ਅਤੇ ਇਸ ਦੇ ਸਾਥੀਆਂ ਬਾਰੇ ਵੀ ਪਤਾ ਕੀਤਾ ਜਾਵੇਗਾ। ਆਓ ਦੇਖਦੇ ਹਾਂ ਮੁਕੇਰੀਆਂ ਤੋਂ ਗੁਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੋ FIR number 99 date 10/12/2023 under section 379 IPC, ਜਿਹੜੀ ਸਤੀਸ਼ ਕੁਮਾਰ ਲਾਡੀ ਵਾਸੀ ਹਾਜੀਪੁਰ ਦੇ ਬਿਆਨ ਤੇ ਦਰਜ ਰਜਿਸਟਰ ਕੀਤੀ ਸੀ, ਜਿਹਨੇ ਪੁਲਿਸ ਪਾਸ ਆਪਣਾ ਬਿਆਨ ਲਿਖਾਇਆ ਸੀ ਕਿ ਉਸ ਦੀ ਟਵੇਰਾ ਗੱਡੀ ਜਿਹੜੀ ਉਹਨੇ ਘਰ ਦੇ ਬਾਹਰ ਲਾਈ ਸੀ, ਉਹ ਕੋਈ ਨਾਮਾਲੂਮ ਵਿਅਕਤੀ ਚੋਰੀ ਕਰਕੇ ਲੈ ਗਏ ਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਇੰਸਪੈਕਟਰ ਅਮਰਜੀਤ SHO Hajipur ਨੇ ਆਪਣੀ ਟੀਮ ਦੇ ਨਾਲ ਤਫਤੀਸ਼ ਸ਼ੁਰੂ ਕੀਤੀ। ਕੈਮਰਿਆਂ ਦੀ CCTV footage check ਕੀਤੀ ਤਾਂ ਜਿਹ 'ਚੋਂ ਪਾਇਆ ਗਿਆ ਕਿ ਇੱਕ ਇੱਕੋ ਗੱਡੀ ਆਈ ਆ, ਉਹਦੇ ਵਿੱਚੋਂ ਦੋ ਬੰਦੇ ਉਤਰੇ ਆ, ਜਿਹੜੀ ਕਿ ਉਕਤ ਗੱਡੀ ਨੂੰ ਖੋਲ੍ਹ ਕੇ ਚੋਰੀ ਕਰਕੇ ਲੈ ਗਏ ਆ। ਇਹ ਕੈਮਰੇ ਫੋਲੋ ਕਰਦੇ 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 ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਨੰਗਲ ਭੂਰ ਏਰੀਏ ਦੇ ਵਿੱਚ ਪਹੁੰਚੇ ਆ, ਜਿੱਥੇ ਜਾ ਕੇ ਅੱਗੇ ਜਿਹੜੇ ਕੈਮਰੇ ਆ ਗੱਡੀ ਨਹੀਂ ਸੀ ਕਿਤੇ ਵੀ ਦਿਸ ਰਹੀ। ਉਹ ਤੋਂ ਬਾਅਦ ਇਹਨੇ ਲਿੰਕ ਰੋਡਾਂ ਨੂੰ ਚੈੱਕ ਕਰਨਾ ਸ਼ੁਰੂ ਕੀਤਾ ਤੇ ਲਿੰਕ ਰੋਡ ਚੈੱਕ ਕਰਦੇ ਕਰਦੇ ਇਹਨਾਂ ਨੂੰ ਜਿਹੜੀ ਉਹ ਇੱਕ ਢਾਬੇ 'ਤੇ ਲੱਗੇ ਹੋਏ CCTV ਕੈਮਰੇ ਦੀ ਮਦਦ ਨਾਲ ਉਹ ਗੱਡੀ ਜਿਹੜੀ ਆ ਇੱਕ ਪਿੰਡ ਸੈਦੋ ਢਾਕੀ ਪੈਂਦਾ, ਉਸ ਸਾਈਡ ਨੂੰ ਜਾਂਦੀ ਦਿਖੀ ਆ। ਅੱਗੇ ਜਾ ਕੇ ਇਹਨੇ ਪਿੰਡ ਦੇ ਵਿੱਚ ਸਰਚ ਕੀਤੀ ਆ ਤਾਂ ਉੱਥੇ ਇਹਨਾਂ ਨੂੰ ਜਿਹੜੀ ਇੱਥੋਂ ਗੱਡੀ ਚੋਰੀ ਹੋਈ ਸੀ ਉਹ, ਉਹਦੇ ਨਾਲ ਇੱਕ ਇਕੋ ਵੈਨ ਜਿਹੜੀ ਨੰਬਰੀ ਹੈਗੀ DL 9 CAB 4403, ਜਿਹੜੀ ਕਿ ਇਹਨਾਂ ਨੇ ਸ਼ਾਹਪੁਰ ਕੰਢੀ ਤੋਂ ਚੋਰੀ ਕੀਤੀ ਸੀ, ਤੇ ਇੱਕ ਵਰਨਾ ਕਾਰ HP 14 E 0549, ਇਹ ਤਿੰਨ ਗੱਡੀਆਂ ਬਰਾਮਦ ਹੋਈਆਂ। ਜੋ ਗੱਡੀਆਂ ਨੂੰ ਚੋਰੀ ਕਰਨ ਵਾਲਾ ਰਜਿੰਦਰ ਕੁਮਾਰ ਗੋਰਾ ਪੁੱਤਰ ਪਿਆਰਾ ਲਾਲ ਵਾਸੀ ਜਾਗੋਵਾਲ ਬੇਟ ਥਾਣਾ ਭੈਣੀ ਮੀਆਂ ਖਾਂ, ਜੋ ਕਿ ਉੱਥੇ ਕਿਰਾਏ ਤੇ ਰਹਿ ਰਿਹਾ ਸੀ, ਉਹਨੂੰ ਗ੍ਰਿਫਤਾਰ ਕਰਕੇ ਇਹ ਤਿੰਨੇ ਗੱਡੀਆਂ ਬਰਾਮਦ ਕੀਤੀਆਂ। ਜੋ ਤਫਤੀਸ਼ ਦੌਰਾਨ ਇਹ ਪਤਾ ਲੱਗਾ ਆ ਵੀ ਉਪਰੋਕਤ ਦੋਸ਼ੀ ਦੇ ਨਾਲ ਹੋਰ ਦੋ ਦੋਸ਼ੀ, ਜਿਨ੍ਹਾਂ ਦੇ ਅਜੇ ਆਪਾਂ ਨਾਂ ਡਿਸਕਲੋਜ਼ ਨਹੀਂ ਕਰਾਂਗੇ, ਉਹ ਰਲ ਕੇ ਇੱਥੋਂ ਪੰਜਾਬ ਹਿਮਾਚਲ ਚੋਂ ਗੱਡੀਆਂ ਚੋਰੀ ਕਰਦੇ ਸੀ ਤੇ ਗੱਡੀਆਂ ਦੀਆਂ ਨੰਬਰ ਪਲੇਟਾਂ ਚੇਂਜ ਕਰਕੇ ਉਹਨਾਂ ਨੂੰ ਅੱਗੇ ਵੇਚ ਦਿੰਦੇ ਸੀ। ਜੋ ਇਹਨਾਂ ਦੇ ਘਰ ਦੀ ਤਲਾਸ਼ੀ ਦੌਰਾਨ 8 ਹੋਰ ਵੱਖ-ਵੱਖ ਨੰਬਰ ਪਲੇਟਾਂ ਲੱਭੀਆਂ ਆ, ਜਿਨ੍ਹਾਂ ਦਾ ਵੇਰਵਾ ਆਪਾਂ ਪ੍ਰੈਸ ਨੋਟ ਦੇ ਵਿੱਚ ਦਿੱਤਾ ਆ।
ਹਾਂਜੀ, ਹੋਰ ਵੀ ਕੇਸ ਚੱਲਦੇ ਇਹਨਾਂ ਤੋਂ ਕੋਈ ਜੀ?
ਨਹੀਂ, ਹਾਲ ਦੀ ਘੜੀ ਤਾਂ ਜਿੰਨੀ ਇਹਨਾਂ ਦੇ ਭੈਣੀ ਮੀਆਂ ਖਾਂ ਥਾਣੇ ਤੋਂ ਪਤਾ ਕਰਾਵਾਂਗੇ, ਸਾਡੇ ਰਿਕਾਰਡ ਮੁਤਾਬਕ ਤਾਂ ਪਹਿਲਾ ਕੇਸ ਆ।
ਅਗਲੇਰੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਹੁਣ ਇਹਨੂੰ ਅਦਾਲਤ 'ਚ ਪੇਸ਼ ਕਰਨ ਲੈ ਕੇ ਚੱਲੇ ਆ ਜੀ, ਰਿਮਾਂਡ ਲਵਾਂਗੇ। ਇਹਦੇ ਨਾਲ ਦੇ ਜਿਹੜੇ ਦੋ ਤਿੰਨ ਫਰਾਰ ਸਾਥੀ ਆ, ਬਾਕੀ ਇਹਨਾਂ ਦੀ ਜੋ ਟੈਕਨੀਕਲ ਮਦਦ ਦੇ ਨਾਲ CDR ਵਗੈਰਾ ਦੇਖ ਕੇ ਹੋਰ ਜਿੱਥੇ ਗੱਲਾਂ ਹੋਈਆਂ ਆ, ਜੇ ਕੋਈ ਹੋਰ ਚੋਰੀ ਦੀਆਂ ਗੱਡੀਆਂ ਤਾਂ ਉਹ ਵੀ ਬਰਾਮਦ ਕਰਾਂਗੇ।